ਨੇ। ਸਾਡੇ ਨਾਲ ਕਸ਼ਮੀਰ ਸਿੰਘ ਸੰਘਾ ਜੀ ਨੇ। ਸੰਘਾ ਜੀ, ਕੀ ਆਪਣੇ ਮੁੱਦੇ ਨੇ ਔਰ ਤੁਸੀਂ ਕਿਉਂ ਖ਼ਸਖ਼ਸ ਦੀ ਖੇਤੀ ਜਿਹੜਾ ਪੰਜਾਬ 'ਚ ਲਿਆਉਣ ਦੇ ਲਈ ਲੀਡਰਾਂ ਨੂੰ ਸਵਾਲ ਕਰ ਰਹੇ ਹੋ?
ਦੇਖੋ ਜੀ, ਮੇਰਾ ਮੁੱਦਾ ਇਹੋ ਹੀ ਆ, ਪੰਜਾਬ ਦੇ ਵਿੱਚ ਸਾਡੇ ਯੰਗ ਵੀਰ ਆ ਨਾ, ਤੋਂ ਚਿੱਟਾ ਚਿੱਟਾ ਪੀ ਪੀ ਕੇ ਬੜੇ ਖਤਮ ਹੋ ਗਏ ਆ, ਟੀਕੇ ਲਾ ਲਾ ਕੇ ਖਤਮ ਹੋ ਗਏ ਆ ਤੇ ਫੀਮ ਨਾਲ ਕੋਈ ਬੰਦੇ ਦੀ ਮੌਤ ਨਹੀਂ ਹੋਈ। ਫੀਮ ਨਾਲ ਕਿਹੜਾ ਬੰਦਾ ਸਭ ਤੋਂ ਵੱਡੀ ਉਮਰ ਜੀਂਦਾ ਆ, 100-100 ਸਾਲ ਦਾ ਹੋ ਜਾਂਦਾ, ਉਹਨੂੰ ਖੁਰਾਕ ਚਾਹੀਦੀ ਆ, ਦੁੱਧ ਚਾਹੀਦਾ, ਦਹੀਂ ਪੀਵੇ ਤੇ ਫੀਮ ਨਾਲ ਬੰਦੇ ਦੀ ਮੌਤ ਨਹੀਂ ਹੁੰਦੀ।
ਬਿਲਕੁਲ ਦੱਸ ਦਈਏ, ਕਸ਼ਮੀਰ ਸਿੰਘ ਸੰਘਾ ਜੀ ਉਹੀ ਨੇ ਜਿਹੜਾ ਕਿ ਆਡੀਓ ਵਾਇਰਲ ਹੋਣ ਤੋਂ ਬਾਅਦ ਚਰਚਾ ਦੇ ਵਿੱਚ ਆਏ ਸੀ ਔਰ ਲਗਾਤਾਰ ਲੋਕ ਜਿਹੜੇ ਨੇ ਇਹਨਾਂ ਨੂੰ ਮਿਲਦੇ ਰਹਿੰਦੇ ਨੇ, ਫੋਟੋਆਂ ਕਰਾਉਣ ਦੇ ਲਈ ਮਿਲਦੇ ਰਹਿੰਦੇ ਨੇ ਔਰ ਸੋਸ਼ਲ ਮੀਡੀਆ ਤੇ ਜਿਹੜੇ ਨੇ ਖੂਬ ਛਾਏ ਰਹਿੰਦੇ ਨੇ। ਅੱਜ ਹੋਰ ਜਿਵੇਂ ਕਹਿੰਦੇ ਚਿੱਟਾ ਲਾਉਣ ਨਾਲ ਮੌਤ ਨਹੀਂ ਹੁੰਦੀ, ਤੇ ਕਿਹੜੇ ਕਿਹੜੇ ਲੀਡਰਾਂ ਨੂੰ ਹੁਣ ਤੱਕ ਤੁਸੀਂ ਸਵਾਲ ਕਰਤੇ ਆ ਕਿ ਜਿਹੜੀ ਖ਼ਸਖ਼ਸ ਦੀ ਖੇਤੀ ਪੰਜਾਬ 'ਚ ਹੋਣੀ ਚਾਹੀਦੀ ਹੈ?
ਮੈਂ ਬੜੇ ਨੇ ਬਹੁਤ ਮੰਗ ਕੀਤੀ ਹੈ ਜੀ। ਮੇਰੇ ਬਹੁਤ ਵੀਰ ਭੁੱਲਰ ਜੀ, ਲਾਲ ਜੀ ਮੰਤਰੀ ਆ, ਕਹਿੰਦੇ ਹੁਣ ਐਮਪੀ ਖੜੋਤੇ ਆ ਹਲਕਾ ਖਡੂਰ ਸਾਹਿਬ ਤੋਂ, ਕਿੱਦਣ ਕਹੋ ਕਿੱਦਣ ਕੋ ਹੋ ਜਾਣੀ ਉਹਨਾਂ ਦੀ, ਜਿੱਤ ਜਾਣਾ ਉਹਨਾਂ ਬਹੁਤ ਵਧੀਆ।
ਕਿੱਦਣ ਕਹੋ ਕਿੱਦਾਂ?
ਹਾਂ, ਕਿੱਦਣ ਕਹੋ ਕਿੱਦਣ ਕਹੋ ਉਦਣ ਹੀ ਕਹੋ।
ਅੱਛਾ।
ਹਾਂ, ਜਿੱਤਣਗੇ ਇੱਥੋਂ ਕਾਫੀ ਲੱਖ 1.5 ਲੱਖ ਵੋਟ ਤੇ ਲੀਡ ਕਰਨਗੇ ਹਲਕਾ ਖਡੂਰ ਸਾਹਿਬ ਤੋਂ।
ਅੱਛਾ।
ਹਾਂ, ਬਹੁਤ ਵਧੀਆ ਧਮਕ ਪਾਉਂਦੇ ਆ, ਪੂਰੀਆਂ ਡਾ ਚੀਕਾਂ ਮਰਾਉਂਦੇ ਕਿੱਧਰ ਨੂੰ ਜਾਂਦੇ ਆ।
ਅੱਛਾ।
ਹਾਂ, ਇਹੋ ਜਿਹਾ ਮਾਝੇ ਦਾ ਸ਼ੇਰ ਨਹੀਂ ਲੱਭਣਾ, ਬੱਬਰ ਸ਼ੇਰ ਆ, ਬੱਬਰ ਸ਼ੇਰ।
ਪਹਿਲਾਂ ਪਹਿਲਾਂ ਕਿਹੜੀ ਪਾਰਟੀ ਨੂੰ ਤੁਸੀਂ ਸਪੋਰਟ ਕਰਦੇ? ਪਹਿਲਾਂ ਅਕਾਲੀ ਦਲ ਚ ਨਹੀਂ ਸੀ ਤੁਸੀਂ?
ਹਾਂ, ਅਕਾਲੀ ਦਲ ਦਾ ਹੁਣ ਘੁੱਗੂ ਵੱਜ ਗਿਆ ਸੀ।
ਅੱਛਾ।
ਹਾਂ, ਮੈਂ ਹੁਣ ਖਤਮ ਹੋ ਗਿਆ। ਉਹ ਕਹਿੰਦੇ ਆ ਨਹੀਂ ਸੰਘੇ ਨੂੰ ਜਾਣਦੇ, ਸੰਘਾ ਕੌਣ ਆ ਤੇ ਮੰਗਾ ਕੌਣ ਆ। ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਡੀਆਂ ਚੀਕਾਂ ਮਰਾਉਂਦੇ ਹੁਣ।
ਨਹੀਂ, ਉਹਨਾਂ ਨੇ ਕਿਹਾ ਕਿ ਨਹੀਂ ਜਾਣਦੇ ਸੰਘੇ ਨੂੰ?
ਹਾਂ, ਨਹੀਂ, ਉਹਨੇ ਕਿਹਾ ਮੈਂ ਨਹੀਂ ਸੰਘੇ ਨੂੰ ਜਾਣਦਾ, ਸੰਘਾ ਕੌਣ ਹੈ। ਦੇਖੋ, ਮੈਂ ਅਕਾਲੀ ਦਲ ਦਾ ਜਨਰਲ ਸੈਕਟਰੀ ਰਿਹਾ ਪੰਜਾਬ ਦਾ, ਚੰਡੀਗੜ੍ਹ ਮੈਨੂੰ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਜਨਰਲ ਸੈਕਟਰੀ ਪੰਜਾਬ ਦਾ।
ਆਹੋ। ਆ ਜਿਹੜੀ ਆਡੀਓ ਵਾਇਰਲ ਹੋਈ ਉਹ ਚ ਵੀ ਕਿਹਾ ਸੀ ਅਕਾਲੀ ਜਨਰਲ ਸੈਕਟਰੀ ਬੋਲ ਰਿਹਾ।
ਕਹਿੰਦੇ ਸੰਘਾ ਜੀ ਕੇ ਕੁੜੀ ਨਾਲ ਗੱਲ ਕਰਦਾ, ਪਤਾ ਨਹੀਂ ਕਹਿੰਦਾ ਪਿੰਡ ਨਹੀਂ ਪਾਉਣੀ, ਪਿੰਡ ਨਹੀਂ ਪਾਉਣੀ, ਪਿੰਡ ਨਹੀਂ ਲਾਉਣੀ।
ਹਾਂ।
ਮੈਂ ਗੱਲ ਹੀ ਨਹੀਂ ਕੋਈ ਕਹੀ।
ਅੱਛਾ।
ਉਹ ਸਾਰੇ ਭੱਜ ਗਏ ਅਕਾਲੀ ਦਲ ਵਾਲੇ। ਮੈਂ ਚਲੋ ਤੁਹਾਡਾ ਭਲਾ ਹੋਵੇ, ਰੱਬ ਭਲਾ ਕਰੇ ਤੁਹਾਡਾ।
ਤੇ ਲੀਡਰ ਵੀ ਅਕਾਲੀ ਦਲ ਨੂੰ ਛੱਡ ਕੇ ਜਾਂਦੇ ਵੱਡੇ ਵੱਡੇ ਹੁਣ।
ਛੱਡ ਕੇ ਤਾਂ ਜਾਂਦੇ ਤਰੋ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਪੰਗਾ ਲਿਆ ਆ। ਜਿਹਨੇ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਨਾਲ ਪੰਗਾ ਲਿਆ ਉਹਦਾ ਅੰਤ ਬਹੁਤ ਮਾੜਾ ਹੋਣਾ ਆ। ਚੱਲ ਅੱਜ ਹੋ ਜੇ, ਚੱਲ ਕੱਲ੍ਹ ਹੋ ਜੇ, ਐ ਹੌਲੀ ਹੌਲੀ ਸਾਰਾ ਕਿਹੜਾ ਬਾਗ ਆ ਪੁੱਟਿਆ ਜਾਣਾ।
ਤੇ ਤੁਹਾਨੂੰ ਕੱਢਿਆ ਸੀ ਪਾਰਟੀ ਚ ਇਹਨਾਂ ਨੇ?
ਪਾਰਟੀ ਚੋਂ ਕਰਤਾ ਹੈ ਮੈਨੂੰ ਇਹਨਾਂ ਨੇ।
ਅੱਛਾ।
ਮੈਂ ਕੋਈ ਗੱਲ ਨਹੀਂ, ਮੁੱਕ ਲਓ, ਮੈਂ ਤੁਹਾਡੀ ਸੰਘੇ ਨੂੰ ਕੱਢਿਆ ਰਹਿਣਾ, ਤੁਹਾਡਾ ਕੱਖ ਨਹੀਂ।
ਹਾਂ। ਅੱਛਾ।
ਹਾਂ,
ਫਿਰ ਖ਼ਸਖ਼ਸ ਦੀ ਖੇਤੀ ਨੂੰ ਲੈ ਕੇ ਹੋਰ ਫਿਰ ਕਿਹੜੇ ਕਿਹੜੇ ਲੀਡਰਾਂ ਨੂੰ ਜਿਹੜੇ ਨੇ ਖਾਸ ਸਵਾਲ ਹੋ ਰਹੇ ਨੇ?
ਖ਼ਸਖ਼ਸ ਦੀ ਖੇਤੀ ਮੈਂ ਕਿਹਾ ਜੀ ਪੰਜਾਬ ਦੇ ਅੰਦਰ ਖ਼ਸਖ਼ਸ ਦੀ ਖੇਤੀ ਹੋਣੀ ਚਾਹੀਦੀ ਆ। ਠੀਕ ਆ, ਪੰਜਾਬ ਦੇ ਅੰਦਰ ਖ਼ਸਖ਼ਸ ਦੀ ਖੇਤੀ ਹੋਵੇ, ਉੱਥੇ ਜ਼ਿਮੀਂਦਾਰਾਂ ਨੂੰ ਬੜਾ ਵੱਡਾ ਫਾਇਦਾ ਹੋਊਗਾ, ਜ਼ਿਮੀਂਦਾਰਾਂ ਦੇ ਚਿਹਰਿਆਂ ਤੇ ਰੌਣਕਾਂ ਆਉਣਗੀਆਂ। ਤੇ ਮੈਂ ਕਹਿੰਦਾ ਕਿ ਛੋਟੇ ਜ਼ਿਮੀਂਦਾਰ ਆ ਉਹ ਮਾਲੋ ਮਾਲ ਹੋ ਜਾਣਗੇ।
ਅੱਛਾ।
ਹਾਂ, ਬਹੁਤ ਤਗੜਾ ਤਰੱਕੀ ਕਰਨਗੇ।
ਕਿਸ ਤਰੀਕੇ ਨਾਲ ਮਾਲੋ ਮਾਲ ਹੋਣਗੇ ਕਿਸਾਨ?
ਤਰੋ ਫੀਮ ਵੇਚਣਗੇ, ਆਪਣੀ ਖ਼ਸਖ਼ਸ ਲਾਉਣਗੇ ਖੇਤੀ 'ਚ, ਪੈਲੀ 'ਚ ਲਾਈ ਉਹਨਾਂ ਨੇ, ਉਹ ਵੇਚਣਗੇ। ਕੁਛ ਅੱਧੀ ਅੱਧੀ ਗੌਰਮੈਂਟ ਦੀ ਹੁੰਦੀ ਆ, ਅੱਧੀ ਉਹ ਉਹਦੀ ਜ਼ਿਮੀਂਦਾਰ ਦੀ ਹੁੰਦੀ ਆ।
ਤੇ ਲਾਲਜੀਤ ਭੁੱਲਰ ਜੀ ਨੂੰ ਫਿਰ ਕਿਹਾ ਫਿਰ ਇਹਦੇ ਬਾਰੇ?
ਠੀਕ ਹੈ ਨਾ? ਹਾਂ, ਲਾਲਜੀਤ ਭੁੱਲਰ ਜੀ ਨੂੰ ਮੈਂ ਕਿਹਾ, ਕਹਿੰਦਾ ਸੰਘਾ ਜੀ ਮੁੱਖ ਮੰਤਰੀ ਸਾਹਿਬ ਤੋਂ ਮੁੱਦਾ ਉਠਾਵਾਂਗੇ ਆਪਾਂ। ਹਾਂ, ਸੀਐਮ ਸਾਹਿਬ ਨੂੰ ਕਹਿ ਕੇ ਮੁੱਦਾ ਉਠਾਵਾਂਗੇ ਤੇ ਕੋਈ
ਚਿੱਟੇ ਦਾ ਬੜਾ ਬੋਲਬਾਲਾ ਪੰਜਾਬ 'ਚ ਕੀ?
ਦੇਖੋ, ਚਿੱਟੇ ਦਾ ਕਿਹੜਾ ਬੋਲ ਬੋਲਾ, ਚਿੱਟੇ ਦਾ ਪਹਿਲੋਂ ਹੀ ਚਿੱਟਾ ਕਿਹੜਾ ਨਾ ਆਰਐਸਐਸ ਨੇ ਵਾਰਿਆ ਪੰਜਾਬ ਦੇ ਅੰਦਰ, ਠੀਕ ਹੈ ਨਾ? ਆ ਸੈਂਟਰ ਦਾ ਆ, ਤੋ ਸੈਂਟਰ ਨੇ ਇਹਨੂੰ ਬੰਦ ਕਰਨਾ। ਤੋ ਸੈਂਟਰ ਦੀ ਤਾਰ ਲੱਗੀ ਆ ਬਾਰਡਰ ਤੇ, ਕੰਡਿਆਂ ਵਾਲੀ ਤਾਰ ਲੱਗੀ ਆ, ਪਤਾ ਨਹੀਂ ਉਹ ਤਾਰ ਥਾਣੀ ਬਾਰਡਰ ਥਾਣੀ ਕਿਸ ਤਰ੍ਹਾਂ ਆਉਂਦਾ ਆ, ਠੀਕ ਆ ਨਾ? ਇੱਕ ਹੋਰ ਸਾਲੇ ਜਹਾਜ਼ ਜੇ ਬਣੇ ਆ, ਕਹਿੰਦੇ ਉਹਦੀ ਜਹਾਜ਼ ਥਾਣੀ ਥੋੜਾ ਜਿਹਾ ਗਾਂਹ ਚੱਲਦਾ, ਕਿਲੋਮੀਟਰ ਸੁੱਟ ਜਾਂਦਾ ਅੱਗੇ, ਥੈਲੀਆਂ ਸੁੱਟ ਜਾਂਦਾ ਆ। ਅਸਲੀ ਨਾ ਸੈਂਟਰ ਦੀ ਡਿਊਟੀ ਆ, ਤੋ ਸੈਂਟਰ ਗਵਰਨਮੈਂਟ ਆ, ਸੈਂਟਰ ਕਿਹੜਾ ਯਾਰ, ਉਹ ਸਾਲਾ ਉਹ ਕਹਿੰਦਾ ਸਿੱਖਾਂ ਨੂੰ ਗੂੰਗੇ ਬੋਲੇ ਕਰ ਦਈਏ, ਇਹਨਾਂ ਨੂੰ ਚਿੱਟਾ ਪਿਆ ਪਿਆ ਕੇ ਖਤਮ ਕਰ ਦਈਏ।
ਸਿੱਖਾਂ ਨੂੰ ਵੀ, ਨੌਜਵਾਨਾਂ ਨੂੰ ਵੀ।
ਹਾਂ, ਇਹਨਾਂ ਉਹਨਾਂ ਦੀ ਚਾਲ ਆ। ਤੇ ਕਿਹੜਾ ਆਉਣ ਵਾਲਾ ਕਿਹੜਾ ਪੀੜ੍ਹੀ ਆ, ਬਚੇ ਨਾ ਪਈ। ਕੋਈ ਸਾਡੇ ਕੋਲ ਨੌਕਰੀ ਨਾ ਮੰਗੇ, ਕੋਈ ਦਰ ਦਰ ਤੇ ਸਾਡੇ ਇੱਥੇ ਕੋਈ ਨੌਕਰੀ ਪੇਪਰ ਲੈ ਕੇ ਨਾ ਚੁੱਕੇ।
ਤੇ ਨੁਕਸਾਨ ਕੀ ਚਿੱਟੇ ਦੇ ਫਿਰ?
ਚਿੱਟੇ ਦੇ ਦੇਖੋ, ਚਿੱਟਾ ਸਾਨੂੰ ਪੰਜਾਬ ਨੂੰ ਲਾਤਾ ਖਤਮ ਕਰਤਾ, ਘਰਾਂ ਦੇ ਘਰ ਵਿਹਲੇ ਹੋ ਗਏ। ਦਸ ਤੋਂ ਕਈ ਕਹੀਏ, ਮੈਂ ਇੱਕ ਦਿਨ ਫਰੀਦਕੋਟ ਗਿਆ, ਉਹਨਾਂ ਦੀਆਂ ਚਾਰ ਭੈਣਾਂ ਰਹਿ ਗਈਆਂ, ਉਹਨਾਂ ਨੇ ਮੋਢਾ ਡਾਹ ਕੇ ਉਹਨੂੰ ਚੁੱਕ ਕੇ ਖੜਿਆ। ਕੋਈ ਬੰਦਾ ਨਹੀਂ ਹੈਰਾ ਮੋਢਾ ਡਾਹੁਣ ਵਾਲਾ। ਲਾ ਲਓ, ਆਹ ਹਾਲ ਆ, ਮੰਦਾ ਹਾਲ ਆ ਪੰਜਾਬ ਦਾ। ਮੈਂ ਮੁੱਖ ਮੰਤਰੀ ਨੂੰ ਅਪੀਲ ਕਰਾਂਗਾ ਪੰਜਾਬ ਨੂੰ ਤੇ ਜ਼ਰੂਰ ਪੰਜਾਬ ਦੇ ਅੰਦਰ ਸਾਡੇ ਜੰਗ ਵੀਰ ਤਾਂ ਬਚਣਗੇ, ਪੰਜਾਬ ਦੇ ਅੰਦਰ ਅਫੀਮ ਦੇ ਠੇਕੇ ਖੋਲੇ ਜਾਣ ਤੇ ਖ਼ਸਖ਼ਸ ਦੀ ਖੇਤੀ ਹੋਵੇ ਤੇ ਆ ਮੰਗ ਕਰੋ, ਸੈਂਟਰ ਦੇ ਵਿੱਚ ਆ ਮੁੱਦਾ ਉੱਠਣਾ ਚਾਹੀਦਾ। ਤੋਂ ਕੱਲਾ ਮੁੱਖ ਮੰਤਰੀ ਕੁਝ ਨਹੀਂ ਕਰ ਜਾਂਦਾ। ਮੁੱਖ ਮੰਤਰੀ ਆ ਮਤਾ ਪਾਸ ਕਰਕੇ ਦਵੇ, ਉਹ ਸੈਂਟਰ ਨੂੰ ਦਵੇ ਤੇ ਫਿਰ ਪੰਜਾਬ 'ਚ ਅਫੀਮ ਦੇ ਠੇਕੇ ਖੁੱਲਣੇ ਆ। ਨਹੀਂ ਤਾਂ ਸਾਡੇ ਪੰਜਾਬ ਦਾ ਬਹੁਤ ਮੰਦਾ ਹਾਲ ਆ। ਨਸ਼ੇ ਨੇ ਕਿਹੜੀਆਂ ਹਜ਼ਾਰਾਂ ਜ਼ਿੰਦਗੀਆਂ ਖਤਮ ਕਰ ਦਿੱਤੀਆਂ। ਜ਼ਰੂਰੀ ਨਹੀਂ, ਇਹ ਤਾਂ ਮੈਂ ਬੁੱਢਾ ਪੀਂਦਾ ਵੇਖਿਆ 70 ਸਾਲ ਦਾ। ਆ ਉਹ ਕਹਿੰਦਾ ਸੰਘਾ ਸਾਹਿਬ ਮੈਂ ਪੀ ਲੈਂਦਾ ਆ ਚਿੱਟਾ। ਉਹ ਮੈਂ ਕਿਹਾ ਬੁੱਢਿਆ ਤੂੰ ਕਿਹੜੀ ਗੱਲੋਂ ਕਿਹੜੇ ਜਾਲ 'ਚ ਫਸਿਆ? ਕਹਿੰਦਾ ਸੰਘਾ ਸਾਹਿਬ ਪੀਦਾ ਫਿਰ ਕੰਮ ਜ਼ਿਆਦਾ ਕਰੀਦਾ। ਮੈਂ ਕਿਹਾ ਕੰਮ ਫੀਮ ਨਾਲ ਬੰਦਾ ਕਰਦਾ, ਚਿੱਟੇ ਨਾਲ ਨਹੀਂ ਕਰਦਾ।
ਚਿੱਟੇ ਨਾਲ ਹੋਰ ਵੀ ਤੁਸੀਂ ਕਹਿੰਦੇ ਨੁਕਸਾਨ ਹੁੰਦਾ।
ਚਿੱਟੇ ਨਾਲ ਖੱਸੀ ਹੋ ਜਾਂਦਾ ਬੰਦਾ ਜੀ, ਨਾ ਬੱਚੇ ਪੈਦਾ ਹੁੰਦੇ ਆ, ਕੁਛ ਨਹੀਂ ਹੁੰਦੇ। ਇੱਕ ਗੋਲੀਆਂ ਖਾ ਲੈਂਦੇ ਨਸ਼ੇ ਵਾਲੀਆਂ, ਕੀ ਉਹ ਭੈਣ ਚੋ ਗੋਲੀਆਂ ਚੱਲੀਆਂ, ਮੈਨੂੰ ਨਾਂ ਨਹੀਂ ਭੁੱਲਦਾ ਉਹਨਾਂ ਦਾ, ਕਿੱਦਣ ਕੋ ਕਿੱਦਣ ਕੋ ਕਰਾਈ ਜਾਂਦੇ ਆ। ਮਾੜੀ ਗੱਲ ਆ। ਦੇਖੋ ਮੈਂ ਅਪੀਲ ਕਰਦਾ ਆ, ਚਿੱਟਾ ਨਾ ਕਰੋ, ਚਿੱਟਾ ਨਾ ਪੀਂਦੇ, ਚਿੱਟੇ ਨਾਲ ਤੇਰੀ ਖੱਸੀ ਹੋ ਜਾਣਾ ਆ। ਖੱਸੀ ਹੋ ਗਏ, ਬੱਚੇ ਨੂੰ ਪੈਦਾ ਨਹੀਂ ਕਰ ਜਾਂਦੇ ਤੇਰੀ ਬੱਚਾ, ਫੇਰ ਹੀ ਘਰ 'ਚ ਖੱਲਰ ਪੈਂਦਾ ਦੋਵਾਂ ਜੀਆਂ ਦਾ। ਖੱਲਰ ਪੈ ਗਿਆ।
ਜਿਹੜਾ ਛੋੜ ਛੜਾ ਆ ਜਾਂਦੇ ਫਿਰ।
ਫੇਰ ਛੱਡ ਛੜਾਈ ਹੁੰਦੀ ਆ। ਤੇ ਉਹ ਬੰਦਾ ਆਪਣੀ ਖੁਰਾਕ ਖਾਵੇ, ਦਹੀਂ ਖਾਵੇ ਤੇ ਅਫੀਮ ਖਾਵੇ। ਮੈਂ ਕਹਿੰਦਾ ਤਰੋ ਅਫੀਮ ਖਾਂਦਾ ਆ ਤੇ ਵਧੀਆ, ਕਿੱਦਣ ਕਹੋ ਕਿੱਦਣ ਕਹੋ, ਉਦਣ ਹੀ ਕੋਈ ਕਰਾਉਂਦਾ ਉਹ। ਆ ਅਸਲੀ ਰਾਜੇ ਬੋਲਦੇ ਆ ਨਾ, ਕੋਈ ਰਾਜਾ ਬੋਲਦਾ ਆ ਤੇ ਫਿਰ ਚੀਕਾਂ ਭਰਾਂਦਾ ਖਾ ਕੇ, ਫਿਰ ਉਹਨੂੰ ਪਤਾ ਲੱਗਦਾ ਖਾਧੀ ਆ ਰਾਜੇ ਨੇ, ਫੇਰ ਹੀ ਬੋਲਿਆ ਜਾਂਦਾ ਅੱਧਾ ਅੱਧਾ ਘੰਟਾ। ਨਹੀਂ ਤੇ ਉਸ ਤਰ੍ਹਾਂ ਮੈਂ ਤਾਂ ਕਹਿੰਦਾ 10 ਮਿੰਟ ਨਹੀਂ ਲੱਗਦੇ, ਬੰਦਾ ਦਹਿ ਦੀ ਗੁੱਡੀਆਂ ਨੂੰ ਬੋਹ ਜਾਂਦਾ।
ਸਹੀ ਗੱਲ। ਨਹੀਂ, ਤੁਹਾਡੇ ਕਹਿਣ ਦਾ ਭਾਵ ਕਿ ਜਿਹੜੀ ਅਫੀਮ ਦੀ ਖੇਤੀ ਪੰਜਾਬ 'ਚ ਹੋਊਗੀ ਤੇ ਇਹਦੇ ਨਾਲ ਜਿਹੜੇ ਨੌਜਵਾਨ ਵੀ ਬਚਣ।
ਬਚ ਜਾਣਗੇ ਜੀ, ਬਚ ਜਾਣਗੇ। ਰਾਹ ਸਾਡੇ ਵੀਰ ਬਚ ਜਾਣਗੇ। ਪੰਜਾਬ 'ਚ ਠੇਕੇ ਆ ਜਾਣ, ਭੁੱਕੀ ਦੇ ਆ ਜਾਣ, ਕੋਈ ਭੁੱਕੀ ਲਊ, ਕੋਈ ਪਾਈਆ ਲਊ, ਕੋਈ ਅੱਧਾ ਕਿਲੋ ਲਊਗਾ, ਉਹ ਖਾ ਕੇ ਆਪਣੇ ਖੇਤਾਂ 'ਚ ਕੰਮ ਕਰੂਗਾ। ਕੋਈ ਬੰਦਾ ਗੱਡੀ ਚਲਾਊਗਾ, ਕੋਈ ਟਰੱਕ ਚਲਾਊਗਾ, ਕੋਈ ਗੱਡੀ ਚਲਾਊ, ਕੋਈ ਭਜਾਊ, ਕੋਈ ਬੱਸ ਹੀ ਲਈ ਜਾਊ ਫਰੀਦਕੋਟ ਨੂੰ। ਹੈਂ, ਠੀਕ ਹੈ ਨਾ?
ਨਹੀਂ, ਇਹ ਅਕਾਲੀ ਦਲ ਦਾ ਕੀ ਸੀਨ ਬਣਿਆ ਯਾਰ? ਇਹ ਜਦੋਂ ਕੱਢਿਆ ਤੇ ਫਿਰ ਕੀ ਬਾਅਦ ਚੋਂ ਕੀ ਬਣਿਆ?
ਅਕਾਲੀ ਦਲ ਦਾ ਚਲੋ ਆਪਾਂ ਮਾੜਾ ਕੋ ਕਹਿਣਾ ਕਹਿ ਨੂੰ, ਆਪੇ ਗੁਰੂ ਸਾਹਿਬ ਜਾਣਦਾ ਹੀ ਹੈ, ਦੇਖੋ ਕੀ ਹਾਲ ਹੋ ਗਿਆ। ਨਹੀਂ ਤੇ ਤਿੰਨ ਬੰਦੇ ਜਿੱਤੇ ਅਕਾਲੀ ਦਲ ਦੇ, ਤਿੰਨ ਪੰਜਾਬ ਚੋਂ। ਅੱਛਾ। ਮੈਂ ਕਹਿੰਦਾ ਇੱਕ ਡੰਡੇ ਤੇ ਬਹਿ ਜੇ ਤੇ ਇੱਕ ਕਾਠੀ ਤੇ ਬਹਿ ਜੇ, ਇੱਕ ਚਲਾਵੇ ਤੇ ਉਹ ਸੈਸ਼ਨ ਦੇ ਅੰਦਰ ਪਹੁੰਚ ਜਾਂਦੇ ਆਰਾਮ ਨਾਲ। ਅੱਛਾ। ਹੈ ਤਿੰਨ ਸਾਈਕਲ, ਇੱਕੇ ਸਾਈਕਲ ਤੇ ਤਿੰਨ।
ਹਾਂ, ਇਹ ਜਦੋਂ ਤੁਹਾਨੂੰ ਕੱਢਿਆ, ਉਸ ਤੋਂ ਬਾਅਦ ਹੀ ਆਇਆ ਫਿਰ?
ਹਾਂ, ਤਿੰਨੇ ਸਾਈਕਲਾਂ ਤੇ ਗਏ। ਅੱਛਾ। ਹਾਂ, ਇਹ ਕੋਈ ਕਿੱਡੀ ਸ਼ਰਮ ਵਾਲੀ ਗੱਲ ਆ, ਨਹੀਂ ਤੇ ਅਕਾਲੀ ਦਲ ਦੀ ਪੂਰੀ ਤੂਤੀ ਬੋਲਦੀ ਸੀ।
ਤੇ ਹੁਣ ਕਿਹੜੀ ਪਾਰਟੀ 'ਚ ਫਿਰ?
ਦੇਖੋ ਜੀ, ਮੇਰਾ ਮੰਤਰੀ ਸਾਹਿਬ ਨਾਲ, ਭੁੱਲਰ ਜੀ ਨਾਲ ਬਹੁਤ ਪਿਆਰ ਆ, ਭਰਾਵਾਂ ਤੋਂ ਵੱਧ। ਠੀਕ ਆ ਨਾ, ਬਹੁਤ ਪਿਆਰ ਆ। ਜੋ ਮੈਂ ਮੰਤਰੀ ਸਾਹਿਬ ਨੂੰ ਕਹਿੰਦਾ, ਮੰਤਰੀ ਸਾਹਿਬ ਬਹੁਤ ਮੇਰੇ ਮਿੱਤਰ ਆ, ਬਹੁਤ ਪਿਆਰ ਕਰਦੇ ਆ।
ਤੇ ਰੇਤੇ ਦੀ ਖੱਡ ਫਿਰ ਕਿੱਦਾਂ ਹੈ?
ਰੇਤ ਦੀ ਖੱਡ? ਆਹੋ। ਰੇਤ ਦੀ ਨਹੀਂ, ਹੁਣ ਅਫੀਮ ਦੇ ਠੇਕੇ ਲੈ ਕੇ ਦਵਾਂਗੇ, ਕੋਈ ਆਊ ਕੋਈ ਤੇ। ਹੁਣ ਰੇਤਾ ਤੇ ਪੁਰਾਣੇ ਹੋ ਗਏ ਆ, ਹੁਣ ਅਫੀਮ ਦਾ
ਫੋਨ 'ਚ ਕਹੇ ਨਾ ਰੇਤਾ ਦੀ ਖੱਡ ਲੈ ਲੈਣੀ ਆਂਦੇ।
ਹਾਂ, ਮੈਂ ਕਿਹਾ ਪ੍ਰੀਤੀ ਨੂੰ ਰੇਤਾ ਦਾ ਖੱਡ ਲੈ ਕੇ ਦੇਵਾਂਗੇ। ਅੱਛਾ। ਕੁੜੀਏ, ਨਾ ਖੱਡ ਹੀ ਲੱਭਾ ਤੇ ਨਾ ਅਕਾਲੀ ਦਲ ਹੀ ਲੱਭਾ।
ਪ੍ਰੀਤੀ ਲੱਭੀ ਕਿ ਨਹੀਂ ਫਿਰ, ਪ੍ਰੀਤੀ?
ਸਾਰਾ ਕੁਝ ਉੱਡ ਗਿਆ ਕਿਧਰੋਂ।
ਪ੍ਰੀਤੀ ਲੱਭੀ ਆ?
ਉਹਦਾ ਨਹੀਂ ਪਤਾ ਲੱਗਾ, ਪਾਣੀ ਆਏ, ਪਾਣੀ 'ਚ ਡੁੱਬ ਗਈ, ਰੁੜ ਗਈ ਆ। ਸਾਰਾ ਕੁਝ ਰੁੜ ਗਿਆ ਕੁੜੀ।
ਫੋਨ ਆਉਂਦਾ ਫਿਰ ਪ੍ਰੀਤੀ ਦਾ ਕਿ ਨਹੀਂ?
ਨਹੀਂ, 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 ਕੋਈ ਨਹੀਂ, ਹੁਣ ਨਹੀਂ ਆਉਣੇ, ਆਪਾਂ ਉਹ ਕੰਮ ਨਹੀਂ ਕਰੀਦੇ ਫੋਨਾਂ ਵਾਲੇ। ਹਾਂ, ਹੁਣ ਆਪਣਾ ਫੋਨ ਚੈੱਕ ਕਰ ਲਓ, ਫੋਨਾਂ ਦੇ ਵਿੱਚ ਨੰਬਰ ਹੀ ਹੁਣ ਸਾਧਾਂ ਦੇ ਰੱਖੇ ਆ, ਬਾਬਿਆਂ ਦੇ ਹੀ।
ਮਾੜੇ ਮੋਟਾ।
ਹੁਣ ਨਹੀਂ ਉਹ ਗਲਤ ਨੰਬਰ ਨਹੀਂ।
ਮਤਲਬ ਹੁਣ ਸੰਘਾ ਯਾਨੀ ਕਿ ਬਾਬੇ ਨਾਲ ਜੁੜ ਗਿਆ ਹੁਣ।
ਹਾਂ, ਬੜਾ ਸੰਘਾ ਆ ਕੇ, ਸੰਘਾ ਬਚ ਗਿਆ ਮੋੜ ਤੋਂ।
ਪਾਰਟੀ ਫਿਰ ਕਿਹੜੀ ਹੁਣ ਕਹਿ ਸਕਦੇ ਆਪਾਂ, ਆਮ ਆਦਮੀ ਪਾਰਟੀ ਕਹਿ ਸਕਦੇ ਆ, ਉਹਨਾਂ ਜੁੜੇ ਹੋ?
ਦੇਖੋ, ਮੈਂ ਪਾਰਟੀ ਕਹਿਣਾ ਨਹੀਂ ਯਾਰਾ, ਮੇਰਾ ਮੰਤਰੀ ਸਾਹਿਬ ਦਾ ਪਿਆਰ ਆ ਭੁੱਲਰ ਜੀ ਨਾਲ ਪੂਰਾ। ਭੁੱਲਰ ਜੀ ਦੀ ਯਾਨੀ ਪੂਰੀ ਮਦਦ ਕਰਨੀ, ਠੋਕ ਕੇ ਕਰਨੀ ਆ, ਠੀਕ ਹੈ ਨਾ? ਪਾਰਟੀਆਂ 'ਚ ਨਹੀਂ ਉਤਨਾ, ਸਾਡਾ ਯਾਰ ਆ ਪੂਰਾ, ਪੂਰੀ ਧਮਕ ਪਾਉਂਦਾ ਭੁੱਲਰ ਸਾਹਿਬ, ਚੀਕਾਂ ਇਮਰਾਨ ਦਾ ਅੰਦਰੋਂ ਬੋਲਦਾ ਹੈ। ਹਾਂ। ਭੁੱਲਰ ਸਾਹਿਬ ਨਾਲ ਦਾ ਇਹੋ ਜਿਹਾ ਲੀਡਰ ਨਹੀਂ ਹਾਰਾ।
ਤੇ ਬਾਕੀ ਲੀਡਰਾਂ ਦਾ ਕਿੱਦਾਂ ਫਿਰ ਮਾਹੌਲ ਚਾਲ ਲੱਗਦਾ ਫਿਰ, ਜਿਹੜੇ ਨਾਲ ਭੁੱਲਰ ਸਾਹਿਬ ਦੇ ਮੁਕਾਬਲੇ ਖਲੋਤੇ?
ਵਧੀਆ, ਠੀਕ ਆ, ਰੱਬ ਉਹਨਾਂ ਨੂੰ ਮੌਕਾ ਦੇਵੇ, ਕੋਈ ਗੱਲ ਨਹੀਂ, ਸਾਰੇ ਇੱਕੋ ਜਿਹੇ ਆ, ਠੀਕ ਆ ਨਾ, ਸਾਰੇ ਠੀਕ ਆ, ਕੋਈ ਗੱਲ ਨਹੀਂ।
ਅੱਜ ਕੱਲ੍ਹ ਕਹਿੰਦੇ ਬੜਾ ਨਸ਼ਾ ਨੁਸ਼ਾ ਕਰਦੀਆਂ ਵਾ।
ਕੁੜੀਆਂ ਡਹਿ ਗਈਆਂ ਕਰਨ ਨਸ਼ੇ ਕਰ ਜ਼ਿਆਦਾ, ਪਤਾ ਕਿਹੜੀ ਗੱਲੋਂ ਕਰਦੀਆਂ? ਕਿਧਰੋਂ ਦੁਖੀ ਹੁੰਦੀਆਂ ਵਿਚਾਰੀਆਂ, ਉਹ ਦੁਖੀ ਕਰਕੇ ਉਹ ਨਸ਼ਾ ਡਹਿ ਗਈਆਂ ਕਰਨ, ਪੁੱਠੇ ਕੰਮ ਪੈ ਗਏ ਆ, ਨਹੀਂ ਕਰਨਾ ਨਸ਼ਾ ਬਹੁਤ ਮਾੜੀ ਘਟਨਾ ਸਾਡੇ ਆ। ਚਲੋ ਕੋਈ ਗੱਲ ਨਹੀਂ, ਰੱਬ ਮਿਹਰ ਕਰੇ, ਕਿਤੇ ਸੁਧਰਨਗੀਆਂ, ਕਿਤੇ ਤੇ ਕਿੱਦਣ ਕੋ ਕਿੱਦਣ ਕੋ ਕਰਾਉਣਗੀਆਂ ਸਾਡੇ ਪੰਜਾਬ 'ਚ। ਅੱਛਾ। ਠੀਕ ਹੈ ਨਾ, ਸੁਧਰ ਜਾਣਗੀਆਂ ਕੁੜੀਆਂ ਮੈਨੂੰ ਲੱਗਦਾ।
ਬਿਲਕੁਲ, ਇਹ ਕਸ਼ਮੀਰ ਸਿੰਘ ਸੰਘਾ ਜੀ ਆ ਔਰ ਇਹਨਾਂ ਦਾ ਕਹਿਣਾ ਕਿ ਜਿਹੜੀ ਖ਼ਸਖ਼ਸ ਦੀ ਖੇਤੀ ਪੰਜਾਬ 'ਚ ਹੋਣੀ ਚਾਹੀਦੀ ਆ, ਉਹਦੇ ਨਾਲ ਚਿੱਟਾ ਜਿਹੜਾ ਹੈ, ਜਿਹੜੇ ਯੂਥ ਆ ਉਹ ਛੱਡ ਜੂਗਾ। ਉਹਨਾਂ ਦੇ ਕਹਿਣ ਦਾ ਭਾਵ ਇਹ ਕਿ ਜਿਹੜੀ ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਜਿਵੇਂ ਪਹਿਲੇ ਸਮੇਂ ਦੇ ਵਿੱਚ ਖ਼ਸਖ਼ਸ ਦੀ ਖੇਤੀ ਪੰਜਾਬ 'ਚ ਹੁੰਦੀ ਸੀ, ਉਸੇ ਤਰੀਕੇ ਨਾਲ ਹੁਣ ਜਿਹੜੀ ਹੈ ਸੈਂਟਰ ਗਵਰਨਮੈਂਟ ਅਤੇ ਪੰਜਾਬ ਗਵਰਨਮੈਂਟ ਨੂੰ ਇਨੀਸ਼ੀਏਟਿਵ ਕੋਈ ਲੈਣਾ ਚਾਹੀਦਾ ਹੈ ਜੋ ਕਿ ਖ਼ਸਖ਼ਸ ਦੀ ਖੇਤੀ ਕਰਾ ਸਕਣ। ਧੰਨਵਾਦ ਜੀ।